ਪੰਜਾਬ ਵਿੱਚ ਕਾਂਗਰਸ, ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਝੜਪਾਂ ਵਿੱਚ VOTING ਜਾਰੀ, ਪੰਜ ਵਜੇ ਤੱਕ ਪਚਵੰਜਾ ਦਸ਼ਮਲਵ ਦੋ ਸਿਫਰ ਫੀਸਦ ਮਤਦਾਨ। ਬਠਿੰਡਾ ਵਿੱਚ ਸਭ ਤੋਂ ਜ਼ਿਆਦਾ ਉਨਾਹਠ ਦਸ਼ਮਲਵ ਦੋ ਪੰਜ ਫੀਸਦ ਮਤਦਾਨ, ਅੰਮ੍ਰਿਤਸਰ ਤੋਂ ਸਭ ਤੋਂ ਘੱਟ ਅਠਤਾਲੀ ਦਸ਼ਮਲਵ ਪੰਜ ਪੰਜ ਫੀਸਦ ਮਤਦਾਨ। ਪੰਜਾਬ ਤੇਰਾਂ ਲੋਕ ਸਭਾ ਸੀਟਾਂ ਤੇ VOTING ਜਾਰੀ ਹੈ, ਜੋ ਕਿ ਸ਼ਾਮ ਛੇ ਵਜੇ ਤੱਕ ਜਾਰੀ ਰਹੇਗੀ। ਕਾਂਗਰਸ, ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਝੜਪਾਂ ਦੇ ਬਾਵਜੂਦ ਪੰਜ ਵਜੇ ਤੱਕ ਪਚਵੰਜਾ ਦਸ਼ਮਲਵ ਦੋ ਸਿਫਰ ਫੀਸਦ ਮਤਦਾਨ ਹੋ ਚੁੱਕਾ ਹੈ। ਸਭ ਤੋਂ ਜ਼ਿਆਦਾ VOTING ਫੀਸਦ ਬਠਿੰਡਾ ਵਿੱਚ ਰਿਹਾ ਹੈ। ਇਸ ਹਲਕੇ ਵਿੱਚ ਉਨਾਹਠ ਦਸ਼ਮਲਵ ਦੋ ਪੰਜ ਫੀਸਦ VOTING ਹੋ ਚੁੱਕੀ ਹੈ, ਜਦਕਿ ਸਭ ਤੋਂ ਘੱਟ ਅੰਮ੍ਰਿਤਸਰ ਸਾਹਿਬ ਲੋਕ ਸਭਾ ਹਲਕੇ ਵਿੱਚ ਹੋਈ ਹੈ। ਇਸ ਹਲਕੇ ਵਿੱਚ ਪੰਜ ਵਜੇ ਤੱਕ ਅਠਤਾਲੀ ਦਸ਼ਮਲਵ ਪੰਜ ਪੰਜ ਫੀਸਦ ਮਤਦਾਨ ਹੋਇਆ ਹੈ। ਫਿਰੋਜ਼ਪੁਰ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਇੱਥੇ ਸਤਵੰਜਾ ਦਸ਼ਮਲਵ ਛੇ ਅੱਠ ਫੀਸਦ ਮਤਦਾਨ ਹੋ ਚੁੱਕਾ ਹੈ, ਜਦਕਿ ਲੁਧਿਆਣਾ ਵਿੱਚ ਬਵੰਜਾ ਦਸ਼ਮਲਵ ਦੋ ਦੋ ਫੀਸਦ, ਅਨੰਦਪੁਰ ਸਾਹਿਬ ਵਿੱਚ ਬਵੰਜਾ ਦਸ਼ਮਲਵ ਸਿਫਰ ਦੋ ਫੀਸਦ ਦੇ ਇਲਾਵਾ ਫਰੀਦਕੋਟ ਵਿੱਚ ਚੁਰੰਜਾ ਦਸ਼ਮਲਵ ਤਿੰਨ ਅੱਠ ਫੀਸਦ, ਫਤਿਹਗੜ੍ਹ ਸਾਹਿਬ ਹਲਕੇ ਤੋਂ ਚੁਰੰਜਾ ਦਸ਼ਮਲਵ ਪੰਜ ਪੰਜ ਫੀਸਦ VOTING ਹੋ ਚੁੱਕੀ ਹੈ। ਇਸੇ ਤਰ੍ਹਾਂ ਹੁਸ਼ਿਆਰਪੁਰ ਹਲਕੇ ਵਿੱਚ ਬਵੰਜਾ ਦਸ਼ਮਲਵ ਤਿੰਨ ਨੌ ਫੀਸਦ, ਜਲੰਧਰ ਵਿੱਚ ਤਰਵੰਜਾ ਦਸ਼ਮਲਵ ਛੇ ਛੇ ਫੀਸਦ, ਖਡੂਰ ਸਾਹਿਬ ਹਲਕੇ ਵਿੱਚ ਪਚਵੰਜਾ ਦਸ਼ਮਲਵ ਨੌ ਸਿਫਰ ਫੀਸਦ, ਪਟਿਆਲਾ ਵਿੱਚ ਅਠਵੰਜਾ ਦਸ਼ਮਲਵ ਇੱਕ ਅੱਠ ਫੀਸਦ, ਸੰਗਰੂਰ ਵਿੱਚ ਸਤਵੰਜਾ ਦਸ਼ਮਲਵ ਦੋ ਇੱਕ ਫੀਸਦ VOTING ਹੋ ਚੁੱਕੀ ਹੈ। ਦੂਜੇ ਪਾਸੇ VOTING ਦੇ ਦੌਰਾਨ ਕਾਂਗਰਸ, ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਆਪਸ ਵਿੱਚ ਭਿੜ ਗਏ। ਜਲੰਧਰ ਵਿੱਚ ਕਾਂਗਰਸ ਦੇ ਪੋਲਿੰਗ ਏਜੰਟ ਦਾ ਸਿਰ ਪਾੜ ਦਿੱਤਾ ਗਿਆ। ਦੋਸ਼ ਲੱਗਾ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰ ਨੇ ਸਰੀਏ ਨਾਲ ਵਾਰ ਕੀਤਾ ਹੈ। ਇੱਥੇ ਕਾਂਗਰਸ ਅਤੇ ਬੀਜੇਪੀ ਨੇਤਾਵਾਂ ਵਿੱਚ ਵੀ ਧੱਕਾ ਮੁੱਕੀ ਹੋਈ ਹੈ। ਲੁਧਿਆਣਾ ਵਿੱਚ ਵੀ ਪੋਲਿੰਗ ਬੂਥ ਤੇ ਹੰਗਾਮਾ ਹੋਇਆ ਹੈ। ਕਾਂਗਰਸ ਦੇ ਪੋਲਿੰਗ ਏਜੰਟ ਦਾ ਦੋਸ਼ ਹੈ ਕਿ ਆਦਮੀ ਪਾਰਟੀ ਦੇ ਉਮੀਦਵਾਰ ਪੱਪੀ ਪਰਾਸ਼ਰ ਨੇ ਉਸ ਨੂੰ ਘੇਰਿਆ ਹੈ। ਫਰੀਦਕੋਟ ਵਿੱਚ ਮਤਦਾਨ ਕੇਂਦਰ ਤੇ ਵੋਟ ਦੇਣ ਆਏ ਕੁਝ ਲੋਕਾਂ ਦੀ ਬਹਿਸ ਮਹਿਲਾ ਬੀਐਲਓ ਨਾਲ ਹੋ ਗਈ। ਇਸ ਤੋਂ ਬਾਅਦ ਮਹਿਲਾ ਬੇਹੋਸ਼ ਹੋ ਗਈ ਤੇ ਡਿੱਗ ਪਈ। ਲੁਧਿਆਣਾ, ਗੁਰਦਾਸਪੁਰ ਅਤੇ ਬਠਿੰਡਾ ਵਿੱਚ ਈਵੀਐਮ ਮਸ਼ੀਨ ਖਰਾਬ ਹੋਣ ਨਾਲ ਮਤਦਾਨ ਦੇਰੀ ਨਾਲ ਹੋਈ। ਬਠਿੰਡਾ ਵਿੱਚ ਈਵੀਐਮ ਦੇ ਖਰਾਬ ਹੋਣ ਦੇ ਕਾਰਨ ਆਪ ਦੇ ਉਮੀਦਵਾਰ ਤੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਵੋਟ ਪਾਉਣ ਲਈ ਇੰਤਜ਼ਾਰ ਕਰਨਾ ਪਿਆ।